ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਚੰਗਾ ਚੈਂਪੀਅਨ ਮੇਲੇ ਜਿੱਤਿਆ ਵਾ, ਚੰਗੇ ਰਿਜ਼ਲਟ ਵਾਲੇ ਦੁੱਧ ਵਾਲੇ ਬੱਚੇ ਪੈਦਾ ਕਰਨ ਵਾਲਾ ਸਾਹਣ ਤੁਹਾਨੂੰ ਦਿਖਾਉਣਾ ਕ੍ਰੋਸਿੰਗ ਲਈ ਤੇ ਸੀਮਨ ਲਈ, ਤੇ ਰਿਜ਼ਲਟ ਵੀ ਘਰੇ ਖੜਾ। ਇੱਕ ਦਿਖਾਵਾਂ ਤੁਹਾਨੂੰ ਆਪਾਂ ਪਾਲਕ ਬੱਚੀ, ਇਹ ਸੇਲ ਆ। ਡਿਟੇਲ ਗੱਲਾਂ ਬਾਤਾਂ ਵੀਰ ਨਾਲ ਕਰਦੇ ਆ, ਆਓਗੇ ਕਰੀਏ ਗੱਲਬਾਤ। ਚੱਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸਿਓ ਪਹਿਲਾਂ ਤਾਂ ਆਪਣਾ।
ਨਾਮ ਚਮਕੌਰ ਸਿੰਘ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂ।
ਤੇ ਜਿਹੜਾ ਆਪਾਂ ਮਾਲੀ ਦੇਖੀ ਜਾਂਦੇ ਆ ਸਾਹਣ ਤੁਹਾਡਾ ਅੱਜ ਕਿੰਨੀ ਕੁ ਉਮਰ ਦਾ ਹੋ ਗਿਆ ਇਹ?
ਇਹ ਸੱਤਾਂ ਸਾਲਾਂ ਦਾ ਹੀ ਮੰਨ ਲਓ।
ਸੱਤਾਂ ਸਾਲਾਂ ਦਾ। ਕਿੰਨੇ ਕੁ ਟਾਈਮ ਤੋਂ ਆਪਣੇ ਕੋਲੇ?
ਆਪਾਂ ਸਾਲ ਦਾ ਲਿਆ ਸੀ ਬੱਚਾ।
ਸਾਲ ਦਾ ਬੱਚਾ ਪਿੰਡੋਂ ਹੀ ਲੈਤਾ ਸੀ?
ਹਾਂ, ਪਿੰਡੋਂ ਆਪਾਂ।
ਠੀਕ ਹੈ। ਕਿਹੜੇ ਸੀਮਨ ਦਾ ਕਹਿੰਦੇ ਸੀ ਉਹ?
ਅਰਜਨ ਕੁੰਬੜ ਦਾ, ਆਪਣੇ ਤਾਏ ਦੇ ਮੁੰਡੇ ਨੇ ਭਰਿਆ ਸੀ, ਉਹ ਡਾਕਟਰ ਆ।
ਠੀਕ ਹੈ।
ਉਹਨੇ ਹੀ ਭਰਿਆ।
ਮਾਰਾ ਡਾਕਟਰ ਦਾ ਸੀਮਨ ਆਪ ਰੱਖਿਆ ਵਾ ਸੀ। ਤੇ ਬਾਕੀ ਬਾਡੀ ਬਣਤਰ ਵੀ ਦੱਸਦੀ ਹੈ ਅਰਜਨ ਦਾ, ਸ਼ੋਰ ਅਰਜਨ ਦਾ ਜਮਾ ਹਨਾ।
ਹਾਂ। ਹਾਂ ਹਾਂ।
ਕਿੰਨਾ ਕੁ ਦੁੱਧ ਸੀ ਮੱਝ ਦਾ?
ਮੱਝ ਦਾ ਹੁਣ ਨਾਰਮਲ ਦੁੱਧ ਹੀ ਸੀਗਾ, ਜਿਵੇਂ ਆਮ ਬੰਦਿਆਂ ਕੋਲੇ ਅਠਾਰਾਂ ਉੱਨੀ ਕਿਲੋ ਵਾਂਗੂ ਉਹਨਾਂ ਦਾ ਚੋਇਆ। ਮੱਝ ਜਾਣੀ ਕਿ ਜ਼ਿਆਦੇ ਵਾਲੀ ਸੀਗੀ।
ਠੀਕ ਹੈ।
ਮੱਝ ਉਹ ਐਰਕੀ ਮਰੀ ਆ ਮੁੰਡੇ ਕੋਲੇ, ਮੱਝ ਵੀ ਸਿੱਖਾਂ ਦਾ ਮੁੰਡਾ ਉਹਨਾਂ ਦੇ ਰਲਿਆ ਵਾ ਸੀਗਾ, ਉਹਨਾਂ ਦੇ ਆਪ ਦੇ ਹੈ ਨਹੀਂ ਸੀ ਕੋਈ ਜਵਾਕ।
ਠੀਕ ਹੈ।
ਉਹੀ ਨਿੱਕਾ ਹੁੰਦਾ ਉਹਨਾਂ ਦਾ ਰੱਖਿਆ ਬਾਈ। ਉਹ ਹੁਣ ਬਜ਼ੁਰਗ ਵੀ ਮਰ ਗਿਆ, ਮਾਤਾ ਪਹਿਲਾਂ ਮਰ ਗਈ ਸੀਗੀ।
ਠੀਕ ਹੈ।
ਮੱਝ ਉਹ ਉਹਨੂੰ ਦੇਤੀ ਸੀਗੀ, ਮੱਝ ਉਹ ਲੈ ਆਈ। ਮੱਝ ਉਹਦੇ ਕੋਲੇ ਇੱਕ ਸੂਆ, ਹੁਣ ਤੇਰਵਾਂ ਚੌਦਵਾਂ ਸੂਆ ਦੇ ਕੇ ਮਰ ਗਈ।
ਅੱਛਾ, ਬੁੱਢੀ ਹੋ ਕੇ ਮੁੱਕੀ ਮੱਝ?
ਹਾਂ, ਉਹਦਾ ਯਾਨੀ ਕਿ ਉਹਦੇ ਕੋਲੇ ਘਟ ਹੈਗੀ ਆ ਧੀ, ਇਹਦੀ ਭੈਣ ਵੀ ਹੈਗੀ ਆ ਅਰਜਨ ਨੂੰ ਸੋਲਾਂ ਸਤਾਰਾਂ ਕਿਲੋ ਦੁੱਧ ਉਹਦੇ ਹੇਠਾਂ ਵੀ ਹੈਗਾ।
ਅੱਛਾ। ਅੱਛਾ, ਅਰਜਨ ਦਾ ਸੀਮਨ ਇੱਕ ਵਾਰੀ ਫੇਰ ਰੱਖਿਆ ਸੀ, ਕੱਟੀ ਆ ਗਈ ਉਹਨਾਂ ਕੋਲੇ।
ਹਾਂ ਹਾਂ।
ਤੇ ਸੋਲਾਂ ਸਤਾਰਾਂ ਕਿਲੋ ਵਾਲੇ ਮੈਨੇ ਬੱਚੇ ਪੈਦਾ ਕਰਤੇ ਉਹਨੇ।
ਹਾਂ, ਮੱਝ ਤਾਂ ਐਵੇਂ ਚੰਗੇ ਬੰਦੇ ਕੋਲ ਹੁੰਦੀ ਨਾ ਸਾਹ ਵਾਲੇ, ਇੱਕੀ ਬਾਈ ਕਿਲੋ ਵਾਲੀ ਮੱਝ ਸੀਗੀ।
ਠੀਕ ਹੈ। ਮੰਨ ਕੇ ਚੱਲ ਕਹਿਣ ਦਾ ਕਾ ਵੀ ਉਹ ਘੱਟ ਸੇ ਵਾਲੇ ਬੰਦੇ ਕੋਲ ਚਲੀ ਗਈ, ਘਰ ਦੇ ਕਮਜ਼ੋਰ ਬੰਦੇ ਕੋਲੇ ਹਨਾ।
ਪਰ ਉਹ ਹਾਂ ਮੱਝ ਹਾਂ, ਮੱਝ ਤਾਂ ਨਾ ਹੁਣ ਜਿਵੇਂ ਸਾਡੇ ਹੁਣ ਪਸ਼ੂ ਖਰਾਬ ਹੋ ਗਏ, ਸਾਡੇ ਕੋਲ ਵੀ ਸੀਗੇ ਇੱਥੇ ਨੈਕਸਲੇ ਚ ਚਵਾਈਆਂ ਚਵਾਈਆਂ ਬਹੁਤ ਤਿੰਨ ਰੱਖ ਚਵਾਉਂਦੇ ਰਹੇ ਆ।
ਠੀਕ ਹੈ। ਠੀਕ ਹੈ।
ਉੱਨੀ ਵੀਹ ਕਿਲੋ ਵਾਂਗੂ ਦੁੱਧ ਵਾਲੀ ਮੱਝ ਸੀਗੀ ਸਾਡੇ ਕੋਲ।
ਅੱਛਾ ਜੀ।
ਬਾਕੀ ਫਿਰ ਉਹ ਆਪਣਾ ਇਹ ਮੈਂ ਥੋੜ੍ਹਾ ਖੇਡਣ ਖੂਡਣ ਦਾ ਹੀ ਮੂਹਰੇ ਬਜ਼ੁਰਗਾਂ ਗੌਰ ਨਹੀਂ ਕੀਤੀ, ਉਹ ਮੱਝ ਵੀ ਵੇਚਤੀ ਸੀ ਉਹ।
ਠੀਕ ਹੈ। ਤੇ ਇਹ ਹੁਣ ਆਪਣੇ ਕੋਲ ਛੇ ਸਾਲਾਂ ਤੋਂ ਆ, ਕਹਿ ਕਹਿ ਕੇ ਮੇਲੇ ਜਿੱਤਿਆ ਇਹ?
ਇਹ ਮੇਲਾ ਧਨੌਲੇ ਪਾਇਆ ਬਸ।
ਅੱਛਾ, ਆਹ ਧਨੌਲੇ ਬੀਐਫਏ ਵਾਲਾ ਮੇਲਾ ਦੂਜੇ ਨੰਬਰ ਜਿੱਤਿਆ ਵਾ।
ਹਾਂ ਹਾਂ।
ਅੱਛਾ, ਤੇ ਇੱਕ ਤੀਜੇ ਨੰਬਰ ਵਾਲੀ ਟਰਾਫੀ ਪਈ ਆ ਘਰੇ।
ਇਹ ਉਹਦੀ ਧੀ ਦੀ ਹੈ।
ਅੱਛਾ, ਉਹ ਇਹਦੀ ਧੀ ਦੀ ਹੈਗੀ।
ਹਾਂ।
ਇਹਨੇ ਕੱਟੇ ਨੇ ਦੂਜੇ ਨੰਬਰ ਵਾਲਾ ਮੇਲਾ ਇੱਕ ਵਾਰੀ ਪਾਇਆ ਸੀ ਮੇਲੇ 'ਚ।
ਹਾਂ, ਇੱਥੇ ਚੜਿੱਕ ਪਾਇਆ ਸੀਗਾ, ਚੜਿੱਕ ਤਾਂ ਵੀ ਬਾਹਰ ਹੀ ਕੱਢਤਾ ਉਹਨਾਂ ਨੇ, ਪਤਾ ਨਹੀਂ ਕੀ ਚੱਕਰ ਰਿਹਾ। ਚੜਿੱਕ ਉਹ ਝੋਟੇ ਨੰਬਰਾਂ 'ਚ ਜਾਣੀ ਕਿ ਆ ਗਏ ਜਿਹੜੇ ਧਨੌਲੇ ਮੇਰੇ ਹਿਸਾਬ ਨਾਲ ਦਸਾਂ 'ਚ ਨਹੀਂ ਸੀਗੇ।
ਠੀਕ ਹੈ। ਥੋੜਾ ਮੇਲੇ ਦੇ ਵਿੱਚ ਮੰਨ ਕੇ ਚੱਲੋ ਵੀ ਆਪੋਜੀਸ਼ਨ ਦਾ ਮੇਲਾ ਸੀਗਾ।
ਹਾਂ, ਕੋਈ ਆਪਾਂ ਨੂੰ ਤਾਂ ਫਿਰ ਆਪਾਂ ਤਾਂ ਬੋਲੇ ਨਾ, ਆਪਾਂ ਤਾਂ ਬਾਹਰ ਹੀ ਲੈ ਆਏ, ਜਦੋਂ ਬਾਹਰ ਹੀ ਕੱਢਤਾ, ਪਹਿਲੇ ਵਾਲਾ ਵੀ ਬਾਹਰ ਕੱਢਤਾ, ਇਹਨੂੰ ਵੀ ਸਾਨੂੰ ਇਕੱਠਿਆਂ ਨਹੀਂ ਕੱਢਤਾ ਸੀਗਾ।
ਅੱਛਾ। ਤਾਂ ਜਿਹੜਾ ਧਨੌਲੇ ਪਹਿਲੇ ਤੇ ਦੂਜੇ ਤੇ ਆਏ ਸੀਗਾ ਉਹ ਮੇਲੇ 'ਚ ਵਾੜੇ ਹੀ ਨਹੀਂ।
ਹਾਂ, ਉਹ ਹਾਂ ਪਹਿਲਾਂ ਹੀ ਬਾਹਰ ਕੱਢਤੇ ਜਿਵੇਂ ਪਹਿ ਪਹਿਲੇ।
ਕਹਿੰਦੇ ਵੀ ਮੇਲਾ ਜਿੱਤਿਆ ਵਾ, ਹੋਰ ਨੂੰ ਮੌਕਾ ਦੇਣਾਗਾ।
ਨਹੀਂ ਨਹੀਂ, ਵੈਸੇ ਹੀ ਬਾਹਰ ਕੱਢਤੇ, ਪਤਾ ਨਹੀਂ ਕੀ ਜੱਜਾਂ ਉਹਨਾਂ ਨੂੰ ਜੱਜਮੈਂਟ ਕੀ ਕੀਤੀ ਉਹਨਾਂ ਨੇ, ਸਾਨੂੰ ਬਾਹਰ ਕੱਢਤੇ ਰਿੰਗ ਚੋਂ।
ਅੱਛਾ, ਕੋਈ ਗੱਲ 'ਚ ਕਾਲਾ ਸੀਗਾ ਗੱਲ 'ਚ ਫਿਰ।
ਹਾਂ, ਹੁਣ ਆਏ ਆ ਵੀ ਚੱਲ ਇਹ ਉੱਥੇ ਧਨੌਲੇ ਦੂਜੇ ਤੇ ਆਇਆ ਸੀਗਾ।
ਪਰ ਆਪਾਂ ਰੌਲਾ ਨਹੀਂ ਪਾਇਆ ਵੀ ਕਾਹਨੂੰ ਲੜਨਾ ਉੱਥੇ।
ਹਾਂ, ਸਾਨੂੰ ਆਏ ਸੀ ਨੰਬਰ ਤਾਂ ਨਹੀਂ ਸੀ ਸਾਨੂੰ ਦੂਜੇ ਤੇ ਹੀ ਆਉਂਦਾ, ਸਾਨੂੰ ਇਹ ਦਸਾਂ 'ਚ ਖੜਨਾ ਚਾਹੀਦਾ ਸੀਗਾ, ਚਾਹੇ ਛੇਵੇਂ, ਸੱਤਵੇਂ, ਅੱਠਵੇਂ ਤੇ ਵੀ ਖੜਦਾ, ਦਸਾਂ 'ਚ ਚਾਹੀਦਾ ਸੀਗਾ।
ਠੀਕ ਹੈ, ਠੀਕ ਹੈ।
ਕਿਉਂ ਜੇ ਉੱਥੇ ਦੂਜੇ ਤੇ ਆਇਆ, ਜਿਹੜੇ ਉਹ ਝੋਟੇ ਉੱਥੇ ਪਹਿਲੇ ਦੂਜੇ ਤੇ ਆ ਗਏ ਆ, ਉਹ ਉੱਥੇ ਮਤਲਬ ਦਸਾਂ 'ਚ ਵੀ ਹੈ ਨਹੀਂ ਸੀਗੇ ਸ਼ਾਇਦ ਧਨੌਲੇ।
ਅੱਛਾ, ਠੀਕ ਹੈ।
ਹਾਂ
ਤੇ ਮੰਨ ਲਾ ਮੇਲਾ ਤਾਂ ਆਪਣੇ ਕੋਲ ਹੈਗਾ ਜਿੱਤਿਆ ਵਾ, ਇਹਦੀ ਝੋਟੀ ਵੀ ਘਰੇ ਖੜੀ ਆਪਣੇ ਕੋਲ ਹਨਾ।
ਹਾਂ ਹਾਂ, ਝੋਟੀ ਇਹਦੀ ਆਪਣੇ ਕੋਲ।
ਤੇ ਬਾਕੀ ਆ ਫਿਰ ਸਰਟੀਫਿਕੇਟ ਵਗੈਰਾ ਸਾਰਾ ਕੁਝ ਰੱਖੀ ਬੈਠੇ ਇਹਦਾ ਹੈ।
ਹਾਂ, ਇਹ ਇਹਦੇ ਆ।
ਅੱਛਾ, ਇਹਦੇ ਆ ਤੇ ਨਾਲ ਇਹਦੀ ਧੀ ਦੇ ਹਨਾ, ਉਹਦੇ ਮੇਲਾ ਜਿੱਤਿਆ ਵਾ।
ਹਾਂ ਹਾਂ
ਅੱਛਾ, ਇਹਨਾਂ ਦੇ ਪਿਓ ਧੀ ਦੇ ਸਰਟੀਫਿਕੇਟ ਹੈ ਸਾਰੇ ਤੇਰੇ ਕੋਲੇ।
ਹਾਂ, ਆ ਤਾਂ ਇਹਦਾ ਹੋ ਗਿਆ।
ਅੱਛਾ, ਧਨੌਲੇ ਵਾਲਾ।
ਹਾਂ, ਇਹਦਾ।
ਅੱਛਾ, ਬੀ ਐਫ ਏ ਉਦੋਂ ਆਇਆ ਸੀ ਦੂਜੇ ਨੰਬਰ ਤੇ ਹਨਾ ਇਹ।
ਹਾਂ
ਠੀਕ ਹੈ।
ਆ ਹਾਂ, ਵੱਡਿਆਂ 'ਚ ਲੜਾਈ ਆ।
ਵੱਡੇ ਝੋਟਿਆਂ 'ਚ ਮੇਲਾ ਲੜਿਆ ਫਿਰ ਜਮਾ ਹੈ। ਠੀਕ ਹੈ।
ਇਹਦੀ ਧੀ ਆ, ਫੂਲੇ ਵਾਲੇ ਲੜੀ ਸੀਗੀ ਦੋ ਹਜ਼ਾਰ ਬਾਈ 'ਚ।
ਅੱਛਾ, ਉਦੋਂ ਕੱਟੀ ਉਹ।
ਹਾਂ, ਖੀਰੀਆਂ 'ਚ ਸੋਲਾਂ ਮਹੀਨਿਆਂ ਦੀ ਸੀਗੀ, ਉਹ ਤੀਜੇ ਤੇ ਆਈ ਸੀ।
ਠੀਕ ਹੈ, ਠੀਕ ਹੈ।
ਫਿਰ ਇਹ ਦੋਂਦੀਆਂ 'ਚ ਪੀ ਡੀ ਐਫ ਤੇ ਪਾਤੀ ਸੀਗੀ ਆਪਾਂ।
ਝੋਟੀ ਪੀਡੀਐਫ ਮੇਲਾ ਜਿੱਤੇ
ਹਾਂ, ਉੱਥੋਂ ਇਹ ਦੂਜੇ ਤੀਜੇ ਤੇ ਫੇਰ ਆਈ ਆ।
ਤੀਜੇ ਉੱਥੇ ਫਿਰ ਬਾਹਲੇ ਵੱਡੇ ਵੱਡੇ ਤਗੜੇ ਧਾਕ ਧਾਕ ਵੱਦੇ ਆਏ ਹੁੰਦੇ ਆ।
ਹਾਂ, ਪੂਰਾ ਪੂਰੇ ਚੰਗੀਆਂ ਝੋਟੀਆਂ ਸੀਗੀਆਂ।
ਅੱਛਾ,
ਹਰਿਆਣੇ ਦੀਆਂ ਪਹਿਲੇ ਦੂਜੇ ਤੇ ਆਈਆਂ, ਇਹ ਤੀਜੇ ਤੇ ਆਈ ਆ, ਯਾਨੀ ਪੰਜਾਬ 'ਚੋਂ ਆਪਣੀ ਸਮਝ ਲਾ ਪਹਿਲੇ ਤੇ ਆ।
ਨਹੀਂ ਜਿਹੜੀ ਫਿਰ ਉਹ ਝੋਟੀ ਦੇ ਘਰੇ ਆਈ ਆ, ਮੈਂ ਕਿੰਨੀ ਕੁ ਚੰਗੀ ਦੀ ਸੀ।
ਮੱਝ ਬਹੁਤ ਨਰਮ ਮੱਝ ਸੀ, ਸ਼ਾਇਦ ਸਿਦਕ ਡੇਅਰੀ ਵਾਲੇ ਤੇ ਵੀਡੀਓ ਹੈਗੀ ਆ ਮੱਝ ਦੀ ਵਿੱਚ ਪਾਈ ਵੀ, ਉਹ ਵਿਖਾਈ ਸੀਗੀ।
ਅੱਛਾ, ਵੀ ਕਹਿਣ ਦਾ ਭਾਵ ਝੋਟਾ ਆਪਦੇ ਰਿਜ਼ਲਟ ਲੈ ਕੇ ਜਾਂਦਾ।
ਹਾਂ, ਇਹਦਾ ਹੁਣ ਵੀ ਜਿਹੜੀ ਇੱਕ ਆਈ ਆ, ਇਹਦਾ ਸੀਮਨ ਦਾ ਬੱਚਾ ਸੇਮ ਆਪਦੇ ਤੇ ਆ, ਜਿਵੇਂ ਪੂਛ ਚਾਰ ਕਵਾਲ ਚਿੱਟੇ ਆ, ਉਹੀ ਉਹਦੇ ਆਇਆ, ਉਹੀ ਉਹ ਧੀ ਤੇ ਆ।
ਠੀਕ ਹੈ,
ਸੇਮ ਆਪਦੇ ਤੇ ਹਜੇ ਤਾਈਂ ਬੱਚੇ ਜਿੰਨੇ ਕ ਆਏ ਆ।
ਠੀਕ ਆ। ਵੀ ਜਿਵੇਂ ਅਰਜਨ ਦਾ ਰਵਾ ਤੁਰਿਆ ਹੁੰਦਾ, ਕਹਿੰਦਾ ਬਾਬਾ ਇੱਕ ਤਰ੍ਹਾਂ ਤੇਰੇ ਕੋਲ ਅਰਜਨ ਹੀ ਖੜਾ ਇਹ।
ਹਾਂ ਹਾਂ, ਆਪਦੇ ਤੇ ਬੱਚੇ ਨੇ ਆਪਦੇ ਤੇ ਲੈ ਕੇ ਗਿਆ ਜਿਹੜੇ।
ਤੋਰੀ ਮਾੜਾ ਜਿਹਾ ਕੱਟੇ ਨੂੰ ਬਾਹਰ ਨੂੰ। ਸੋ ਫਿਰ ਬਹੁਤ ਆਮ ਮੰਨ ਕੇ ਚੱਲੋ ਘਰੇਲੂ ਬੰਦਾ ਜਿਹੜਾ ਮੰਨ ਕੇ ਚੱਲੋ ਬਾਹਲਾ ਨਹੀਂ ਮੇਲਿਆਂ 'ਚ ਕੋਈ ਬਰੀਡ ਰੱਖਦਾ ਹੋਰ ਹਨਾ, ਤੇ ਘਰੇ ਚੀਜ਼ ਸਾਂਭੀ ਬੈਠਾ। ਇਹੋ ਜਿਹੀਆਂ ਚੀਜ਼ਾਂ ਮੰਨ ਕੇ ਚੱਲੋ ਵਪਾਰ ਲੈਣ 'ਚ ਮੇਰੇ ਵਰਗੇ ਤੇ ਗਵਾ ਪੈਂਦੀਆਂ, ਸਾਂਭੀਆਂ ਨਹੀਂ ਜਾਂਦੀਆਂ। ਪਰ ਕੋਈ ਠਰਕੀ ਬੰਦਾ ਜਿਹੜਾ ਮੰਨ ਕੇ ਚੱਲੋ ਵੀ ਮਨ ਮਾਰ ਕੇ ਰੱਖਣੀਆਂ ਪੈਂਦੀਆਂ ਚੀਜ਼ਾਂ ਇਹ, ਤੇ ਘਰ ਖਵਾਉਣਾ ਪੈਂਦਾ ਇਹਨਾਂ ਨੂੰ ਥੋੜਾ, ਫਿਰ ਉਹ ਫਿੱਕਾ ਜਿਹਾ ਨਜ਼ਰ ਆਈ ਜਾਂਦਾ, ਕਮਜ਼ੋਰਾ ਜਿਹਾ ਇਹ।
ਇਹ ਚੜੈਕ ਮੇਲੇ ਤੋਂ ਬਾਅਦ ਹੀ ਢਿੱਲਾ ਹੋਇਆ, ਉੱਥੇ ਮੇਲੇ ਤੇ ਜਾ ਕੇ ਨਾ।
ਅੱਛਾ, ਮੇਲੇ ਤੋਂ ਉੱਥੇ ਫਿਰ ਉਹ ਮੂੰਹ ਖੁਰ ਲਪੇਟ ਚ ਆ ਗਏ।
ਹਾਂ, ਸਾਰੇ ਪਸ਼ੂ ਹੀ ਆ ਗਏ, ਇਹ ਆਇਆ ਪਹਿਲਾਂ, ਫਿਰ ਇਹ ਤੋਂ ਬਾਅਦ ਸਾਰੇ ਹੀ ਆ ਗਏ।
ਠੀਕ ਹੈ। ਫਿਰ ਜਿਵੇਂ ਮੇਲੇ ਤੇ ਤੇਰਾ ਪਸ਼ੂ ਬਾਹਰ ਕੱਢਤਾ, ਨਾਲੇ ਪਸ਼ੂ ਬਿਮਾਰ ਕਰ ਲਏ, ਮਨ ਨੇ ਦੁੱਖ ਮੰਨਿਆ ਹੋਊਗਾ
ਹਾਂ, ਚਲੋ ਇਹ ਤਾਂ ਹੁੰਦਾ ਤਾਂ ਹੈਗਾ ਹੀ ਆ, ਐਂ ਤਾਂ ਆਮ ਬੰਦੇ ਨਾਲ ਹਨਾ।
ਹਨਾ, ਵੀ ਇੱਕ ਮੇਲੇ 'ਚ ਨਹੀਂ ਕੁਛ ਆਪਾਂ ਨੂੰ ਮੰਨ ਕੇ ਚਲੋ ਮੁੱਲ ਪਾਇਆ ਉੱਥੇ, ਤੇ ਬਾਕੀ ਘਰੇ ਆ ਕੇ ਪਸ਼ੂ ਗਾਲ ਲਏ ਸਾਰੇ ਆਪਦੇ,
ਹਾਂ ਹਾਂ, ਜਿਵੇਂ ਆਮ ਛੋਟਾ ਬੰਦਾ ਕੋਈ ਕਿਸਾਨ ਆ, ਉਹਦੇ ਨਾਲ ਧੱਕਾ ਹੀ ਲੱਗਦਾ ਵੀ ਧੱਕਾ ਹੋ ਗਿਆ ਐਂ, ਜੋ ਉਹ ਮਾੜਾ ਲੱਗਦਾ।
ਧੱਕਾ ਹੋ ਜਾਂਦਾ ਹਨਾ। ਪਰ ਫੇਰ ਵੀ ਤੂੰ ਮੰਨ ਕੇ ਚੱਲ ਪਸ਼ੂ ਵੇਚੇ ਨਹੀਂ, ਰੱਖੀ ਬੈਠਾ।
ਹਾਂ, ਆਪਾਂ ਤਾਂ ਚਲੋ ਮੇਲੇ ਦਾ ਤਾਂ ਆਪਾਂ ਨੂੰ ਇੰਨਾ ਹੈ ਨਹੀਂ, ਆਪਾਂ ਤਾਂ ਆਪਦਾ ਸ਼ੌਂਕ ਨਾਲ ਰੱਖਣਾ।
ਸੋ ਜਾਇਜ਼ ਗੱਲਾਂ ਲੈ ਚੱਲੇ।
ਹਾਂ, ਆਪਾਂ ਨੂੰ ਪਤਾ ਵੀ ਹੈ ਵੀ
ਸੋ ਫਿਰ ਉਹ ਗੱਲਾਂ ਇਹ ਮੰਨ ਕੇ ਚਲੋ ਬਹੁਤ ਸੋਚਣ ਵਾਲੀਆਂ ਗੱਲਾਂ ਹੁੰਦੀਆਂ ਡੂੰਘਾਈ ਦੇ ਵਿੱਚ, ਵੀ ਬੰਦਾ ਮਿਹਨਤ ਕਰਕੇ ਲੈ ਕੇ ਜਾਂਦਾ, ਉੱਥੇ ਆਪਾਂ ਐ ਨਾਰਾਜ਼ ਕਰ ਦਿੰਦਾ, ਫਿਰ ਕੋਈ ਮੇਲੇ ਦਾ ਸਵਾਦ ਜਾਣੀ ਆਉਂਦਾ। ਤੇ ਬਾਕੀ ਕੱਟਾ ਦੇਖੋ, ਮੈਂ ਤਾਂ ਨਹੀਂ ਕਹਿੰਦਾ ਵੀ ਮੇਲੇ 'ਚ ਬਾਹਰ ਕੱਢਣ ਵਾਲਾ ਕੱਟਾ ਸੀਗਾ ਇਹ। ਵੀਡੀਓ ਦੇਖਣਗੇ ਸੌ ਬੰਦਾ ਜੱਜ ਕਰੂ ਇਹਨੂੰ।
ਕੋਈ ਥੱਲਿਓਂ ਨਹੀਂ ਕੋਈ ਸਾਫ਼ ਹੈ ਟੈਸਟੀਕਲਾਂ ਦਾ, ਕੋਈ ਐ ਨਹੀਂ ਕੋਈ ਜਾਂ ਉੱਚੇ ਨੀਵੇਂ ਜਾਂ ਵਿੰਗੇ ਟੇਢੇ ਆ, ਇੰਨਾ ਸਾਫ਼ ਸੁਥਰਾ ਝੋਟਾ।
ਠੀਕ ਹੈ।
ਹਾਂ,
ਮਤਲਬ ਬੱਚੇ ਇਹਦੇ ਫਿਰ ਆਪਣੀ ਨਿਗਾਹ 'ਚ ਕੈ ਕੁ ਬੱਚੇ ਹੈਗੇ।
ਬੱਚੇ ਇਹਦੇ ਪਹਿਲਾਂ ਤਿੰਨ ਝੋਟੀਆਂ ਅੱਗੇ ਆਈਆਂ ਵਾਂ, ਹੁਣ ਇਹ ਸੀਮਨ ਦੀ।
ਠੀਕ ਹੈ। ਫਿਰ ਬਾਡੀ ਬਣਤਰ ਇਦਾਂ ਹੀ ਪੜੀਆਂ ਪੁੜੀਆਂ ਚੰਗੀਆਂ ਨਿਕਲਦੀਆਂ ਵਜਨ ਵਜੂਦ 'ਚੋਂ।
ਉਹ ਹਾਂ, ਇੱਕ ਝੋਟੀ ਤਾਂ ਇਹ ਤੋਂ ਵੀ ਚੰਗੀ ਸੀਗੀ ਧੂਰਕੋਟ।
ਅੱਛਾ, ਮਤਲਬ ਕਹਿੰਦਾ ਭਾਜੀ ਮੈਂ ਨਾਰਮਲ ਮੈਂ ਮੇਰਾ ਹੈਗਾ ਘਰੇ ਰੱਖੀ ਵੀ ਉਹੋ ਜੀ ਮੈਂ ਲੈ, ਉਹ ਤੇ ਬੱਚਾ ਚੰਗਾ ਪਾਉਂਦਾ ਹੈ।
ਹਾਂ, ਬੱਚਾ ਬਹੁਤ ਵਧੀਆ ਆਪਦੇ ਤੇ ਸਾਰਾ ਸੇਮ ਆਪਦੇ ਤੇ ਲਿਆਂਦਾ।
ਠੀਕ ਹੈ। ਕੋਈ ਝੋਟੀ ਇਹਦੀ ਨਿਗਾਹ 'ਚ ਆਈ ਹੋਵੇ, ਦੁੱਧ ਤੇ ਆਈ ਹੋਵੇ
ਹਾਂ, ਦੁੱਧ ਤੇ ਨਹੀਂ ਹਜੇ ਆਈਗੀ, ਦੁੱਧ ਤੇ ਤਾਂ ਇਹ ਆਉਣਾ ਹੀ ਸੀਗੀ ਤੈਨੂੰ ਆਦਾ ਮੈਂ, ਇਹਦਾ ਨੋ ਨੁਕਸ ਪੈ ਗਿਆ ਇਹਦੇ।
ਖਰਾਬ ਆ ਝੋਟਾ ਬੰਦ, ਫਿਰ ਝੋਟੀ ਬਾਰੇ ਗੱਲਾਂ ਕਰਦੇ ਆਪਾਂ।
ਹਾਂ
ਤੇ ਸਿੰਗ ਮੂੰਹ ਮੱਥਾ ਦੇਖੋ ਤੇ ਬਾਕੀ ਸਾਹਣ ਦੇਖੋ ਯਾਰ, ਕਿਆ ਬਾਤਾਂ ਜਾਵਾਂ। ਤੇ ਸੀਮਨ ਫਿਰ ਆਪਣੇ ਕੋਲ ਤਿਆਰ ਆ ਇਹਦਾ ਹੁਣ?
ਹਾਂ, ਸੀਮਨ ਤਿਆਰ ਆ।
ਸੀਮਨ ਤਿਆਰ ਆ। ਕੀ ਰੇਟ ਰੱਖਿਆ ਸੀਮਨ ਦਾ?
ਦੋ ਸੌ ਰੁਪਈਆ ਸਪਰਾ।
ਠੀਕ ਆ, ਘਰੇ ਤਿਆਰ ਕਰਾਏ ਵੇ ਆ?
ਇਹ ਨਹੀਂ, ਕਰਨਾਲ ਤੋਂ ਕਰਾ ਕੇ ਲਿਆ।
ਅੱਛਾ, ਉੱਥੋਂ ਤਸੱਲੀ ਵਾਲਾ ਸੀਮਨ ਆ ਜਮਾ।
ਹਾਂ, ਉੱਥੋਂ ਆਪ ਜਾ ਕੇ ਕਰਾ ਕੇ।
ਘਰੇ ਫਿਰ ਪਾਇਆ ਕੰਟੇਨਰ ਚ ਆਪਣੇ ਕੋਲ?
ਹਾਂ, ਆਪਣੇ ਕੋਲੇ ਪਏ।
ਗੈਸ ਗੂਸ ਪਰ ਗੌਰ ਫੁੱਲ ਰੱਖਦੇ ਉਹਦੀ?
ਹਾਂ, ਪੰਦਰਾਂ ਹੀ ਦਿਨੀ ਪਵਾਈ ਦੀ ਆ।
ਠੀਕ ਹੈ, ਵੀ ਉਹ ਡੈਡ ਵਾਲੇ ਚਾਂਸ ਹੈ ਨਹੀਂਗੇ।
ਨਹੀਂ ਨਹੀਂ, ਕੋਈ ਨਹੀਂ ਚੱਕਰ, ਆਪਾਂ ਚੈੱਕ ਵੀ ਕਰਾ ਲੈਂਦੇ ਹਾਂ।
ਠੀਕ ਹੈ,
ਹਾਂ, ਅੱਗੇ ਛੇਆਂ ਕੁ ਮਹੀਨਿਆਂ ਬਾਅਦ ਚੈੱਕ ਕਰਾ ਲਿਆ ਸੀ ਕਿ ਵੀ ਸਹੀ ਆ ਸੀਮਨ।
ਠੀਕ ਹੈ।
ਹਾਂ, ਪੂਰੀ ਫੁੱਲ ਮੈਂ।
ਵੀ ਇਹ ਨਹੀਂ ਗੱਲ ਵੀ ਆਪਾਂ ਨੂੰ ਕੋਈ ਇੱਕ ਸ਼ੌਂਕ ਆ, ਵੀ ਇਹ ਨਹੀਂ ਗੱਲ ਵੀ ਪੈਸੇ ਛਾਪਣ ਵਾਲਾ ਮਤਲਬ ਜਾਣੇ।
ਹਾਂ, ਉਵੇਂ ਨਹੀਂ ਗਾ ਜਾਂ ਵੀ ਤੈਨੂੰ ਡੈੱਡ ਦੇਈ ਚੱਲਾਂਗੇ ਖਰਾਬ ਹੋਏ ਵੇ।
ਤੇ ਮੱਝ ਕ੍ਰਾਸ ਕਰਾਉਣੀ ਹੋਵੇ ਕਰਾ ਦਾਂਗੇ?
ਹਾਂ, ਮੱਝ ਚੰਗੀ ਹੋਵੇ, ਸਾਫ਼ ਹੋਵੇ, ਕੋਈ ਨੁਕਸ ਨਾ ਹੋਵੇ ਮੱਝ ਤੇ।
ਕੀ ਫੀਸ ਰੱਖੀ ਆ?
ਪੰਦਰਾਂ ਸੌ।
ਠੀਕ ਆ, ਨਜ਼ਾਰਾ ਆ ਗਿਆ। ਤੇ ਇੱਕ ਤਾਂ ਮੇਰੀ ਬੁੱਕ ਕਰਦੇ ਫਿਰ, ਮੈਂ ਵੀ ਲਵਾ ਕੇ ਲੈ ਜਾਣੀ ਆ ਤੇ ਉੱਥੋਂ।
ਕੋਈ ਚੱਕਰ ਨਹੀਂ।
ਸੋ ਵੀਰੋ ਜਮਾਨ ਕਹਿੰਦਾ ਭਾਵ ਇਹਦੀ ਮਾਂ ਦਾ ਦੁੱਧ ਵੀ ਫਿਰ ਜਿਵੇਂ ਦੱਸਦਾ ਨਾਰਮਲ ਸੇਵਾ ਤੇ ਸਤਾਰਾਂ ਵੀਹ ਕਿਲੋ ਨਹੀਂ ਮੈਂ ਦਾ ਬੱਚਾ ਹੈਗਾ ਕਹਿੰਦਾ ਭਾਵ।
ਵੀਹ ਤੋਂ ਵੀ ਇੱਕੀ ਬਾਈ ਕਿੱਲੋ ਵਾਲੀ ਸੀ ਜੇ ਬੰਦੇ ਸਾਂਭਣ ਵਾਲੇ ਕੋਲੇ ਤੈਨੂੰ ਦੱਸਦਾ। ਸਾਡੇ ਕੋਲੇ ਸੀਗੀ, ਸਾਡੇ ਕੋਲੇ ਇਹ ਤਿੰਨ ਏਰਾ ਨੈਕਸਲੇ ਚ ਚਵਾਈਆਂ, ਤੀਜੇ ਨੰਬਰ ਤੇ ਦੂਜੇ ਤੇ ਆਉਂਦੀ ਰਹੀ ਆ।
ਜੈ ਠੀਕ ਹੈ,
ਹਾਂ, ਸਾਡੇ ਕੋਲੇ ਮੱਝ ਸੀ, ਉਹਦੇ ਨਾਲ ਦੀ ਮੱਝ ਹੀ ਉਹ ਸੀਗੀ।
ਜੈ ਗੱਲ ਆ।
ਹਾਂ
ਜਾ ਹੁਣ ਝੋਟੀ ਦਿਖਾਈ ਜਾਵੇ। ਸੋ ਫਿਰ ਮੱਝ ਦੇਖੋ, ਜਿਹੜੇ ਵੀਰ ਕਹਿੰਦੇ ਵੀ ਆਪਾਂ ਅਸੀਂ ਬਰੀਡਰ ਕੋਲ ਜਾਵਾਂਗੇ ਲੱਖ ਲਾ ਦਾਂਗੇ, ਡੇਢ ਲੱਖ ਲਾ ਦਾਂਗੇ, ਸੋ ਪੈਸੇ ਨਾਲ ਨਹੀਂ ਇਹ ਚੀਜ਼ਾਂ ਤਿਆਰ ਹੁੰਦੀਆਂ ਹੁੰਦੀਆਂ, ਕੋਈ ਪੈਸਾ ਨਹੀਂ ਮੈਟਰ ਕਰਦਾ ਬਰੀਡ ਦੇ ਮੂਹਰੇ। ਇਹ ਸ਼ੌਂਕ ਅੰਦਰੋਂ ਪੈਦਾ ਕਰਨਾ, ਸ਼ੌਂਕ ਰੱਖੇ ਚਾਹੇ ਵੀਰ ਕੋਲ ਕਿੱਲਾ ਹੈਗਾ, ਇਹ ਤੋਂ ਮੱਝ ਕ੍ਰਾਸ ਕਰਾ ਕੇ ਲੈ ਜਿਓ, ਇਹਦਾ ਸੀਮਨ ਲੈ ਜਿਓ ਤੇ ਬੱਚਾ ਜੰਮਦਾ ਪੈਦਾ ਮੱਝ ਕ੍ਰਾਸ ਹੁੰਦੀ ਦੀ ਵੀਡੀਓ ਤੁਹਾਡੇ ਕੋਲੇ ਹੋਈ ਜਦੋਂ ਬੱਚਾ ਜਿਹਨੂੰ ਮਰਜ਼ੀ ਵੇਚ ਦਿਓ, ਆਪ ਹੀ ਵੀਹ ਹਜ਼ਾਰ ਮਹਿੰਗਾ ਵਿਕੂਗਾ।
ਹਾਂ
ਤੇ ਹੁਣ ਆਪਾਂ ਇਹਦੀ ਧੀ ਦੀ ਗੱਲ ਕਰੀਏ ਆਪਾਂ, ਇਹ ਆਪਣੀ ਘਰ ਦੀ ਜੰਪਲਾ ਫਿਰ ਘਰ ਦੀ ਮੈਂ ਤੋਂ ਸੀਗੀ ਵੀ ਮੈਂ ਫਿਰ ਦਰਮਿਆਨੀ ਜੀ ਮੈਂ ਸੀ ਜਮਾਂ, ਜਿਵੇਂ ਆਪਾਂ ਆਮ ਮੰਡੀ ਤੋਂ ਜਾਂ ਵਪਾਰੀ ਤੋਂ ਮੈਂ ਲੈ ਆਉਂਦੇ ਆ, ਉਦਾਂ ਦੀ ਮੈਂ ਦੇ ਪੇਟੋਂ ਪੈਦਾ ਹੋਈ ਹੈ।
ਹਾਂ, ਘਰ ਦੀ ਹੈ। ਹਾਂ, ਘਰ ਦੀ ਮੱਝ ਸੀ। ਹਾਂ, ਜਮਾਂ ਦਰਮਿਆਨੀ ਸੀ। ਹਾਂ ਹਾਂ, ਗਿਆਰਾਂ ਬਾਰਾਂ ਕਿੱਲੋ ਵਾਲੀ ਸੀ।
ਕਿੰਨਾ ਦੁੱਧ ਦਿੰਦੀ ਸੀ ਮੈਂ ਉਹ? ਬਸ ਨਾਰਮਲ ਮੈਂ ਤੋਂ ਫਿਰ ਉਹਨਾਂ ਦਾ ਬੱਚੇ ਆਪਦੇ ਤੇ ਖਿੱਚੀ ਜਾਂਦਾ ਸਾਹਣ ਜਮਾਂ ਹਨਾ।
ਹਾਂ, ਬੱਚੇ ਸਾਰੇ ਆਪਦੇ ਤੇ ਆ, ਵੇਖ ਲਾ ਚੌੜੀ ਮੱਝ ਕੇ ਪਾਸੇ ਝੋਟੀ ਲੱਗਦੀ ਨਹੀਂ ਕੋਈ ਉਹ ਫਾਰਮ।
ਠੀਕ ਹੈ। ਸੋ ਬਾਡੀ ਬਣਤਰ ਵਗੈਰਾ ਦੇਖੋ, ਝੋਟੀ ਦੀ ਧੋਰੀ ਬਾਹਰ ਨੂੰ ਇਹਨੂੰ ਤੇ ਪੈਟ ਪੂੜਾ ਚਗਾਠਾ ਚਗੂਠਾ ਦੇਖੋ ਜਮਾ ਤੋੜ ਕੇ ਝੋਟੀ ਦਿਖਾ ਦਿੰਦੇ। ਨਾਟ ਫੋਰ ਸੇਲ ਆ ਗਈਆਂ ਇਹ। ਆਪਾਂ ਤੁਹਾਨੂੰ ਇੱਕ ਡੈਮੋ ਦਿਖਾਉਣੇ ਪਏ ਆ, ਸਾਹਣ ਦਿਖਾਉਣੇ ਪਏ ਆ, ਸਾਹਣ ਬਾਰੇ ਨੌਲੇਜ ਲੈ ਕੇ ਦਿੰਨੇ ਆ ਤੇ ਸਿਸਟਮ ਵਗੈਰਾ ਦੇਖੋ, ਕਿਉਂਕਿ ਬਹੁਤ ਵੀਰ ਪੁੱਛਦੇ ਵੀ ਸਾਹਣ ਤੋਂ ਮੱਝ ਕ੍ਰਾਸ ਕਰਾਉਣੇ, ਕੋਈ ਰਿਕਾਰਡ ਵਾਲਾ ਚੰਗਾ ਸਾਹਣ ਹੋਵੇ ਜਿਹਦਾ ਬਾਇਓਡਾਟਾ ਸਾਰਾ ਪਤਾ ਹੋਵੇ, ਉਹ ਸਾਹਣ ਦਿਖਾਉਣੇ ਪਏ। ਲੈ ਚਲੋ ਬੰਨ ਦੇ ਉਹਨੂੰ। ਤੇ ਫੁੱਲ ਫਲ ਫਿਰ ਮੇਲੇ ਵਾਲੇ ਪਏ ਵੇ ਇਹਦੇ ਹਨਾ,
ਹਾਂ, ਦੋ ਮੇਲੇ ਜਿੱਤੀ ਵੀ ਆ।
ਦੋ ਮੇਲੇ ਕੱਟੀ ਜਿੱਤੀ ਵੀ ਆ। ਆਪਾਂ ਸਰਟੀਫਿਕੇਟ ਪ੍ਰੂਫ ਵਗੈਰਾ ਟਰਾਫੀਆਂ ਸਾਰੀਆਂ ਉਹ ਦਿਖਾਤੀਆਂ, ਬਾਇਓਡਾਟਾ ਇਹਦਾ। ਤੇ ਹੁਣ ਆਪਾਂ ਵੀਰ ਨੂੰ ਪੁੱਛਦੇ ਆ ਵੀ ਕਿੰਨਾ ਕੁ ਟਾਈਮ ਸੂਣ ਚ ਰਹਿੰਦਾ, ਬੰਨ ਲਾ ਪਾਣੀ ਪੀਂਦੀ ਆ। ਆਪਾਂ ਦੱਸਦੇ ਪਹਿਲੇ ਸੂਏ ਸੂਆ ਖਰਾਬ ਹੋ ਗਿਆ ਇਹਦਾ ਹਨਾ,
ਹਾਂ, ਪਹਿਲਾਂ ਖਰਾਬ ਹੋ ਗਿਆ ਪਹਿਲੇ।
ਦੱਸਦੇ ਇਨਫੈਕਸ਼ਨ ਵਗੈਰਾ ਹੋ ਗਈ, ਬੱਚਾ ਅੰਦਰ ਹੀ ਮਰ ਗਿਆ।
ਹਾਂ, ਬੱਚਾ ਅੰਦਰੇ ਮਰ ਕੇ ਤੇ ਤਾਪ ਚੜਦਾ ਰਿਹਾ ਇਹਨੂੰ ਪਹਿਲਾਂ ਸੂਣ ਤੋਂ ਪੰਜ ਸੱਤ ਦਿਨ, ਸਾਰੇ ਸੋਜ ਹੋ ਗਈ ਲੱਤਾਂ ਨੂੰ, ਦੋ ਦਿਨ ਤਾਂ ਬੈਠੀ ਨਹੀਂ ਇਹ।
ਅੱਛਾ ਜੀ, ਅੱਛਾ ਅੱਛਾ
ਮੁੜ ਕੇ ਡਾਕਟਰ ਤੋਂ ਟੀਕੇ ਲਵਾਏ, ਉਹਨੇ ਵੇਖਿਆ ਬੱਚਾ ਤਾਂ ਉਹ ਕਹਿੰਦਾ ਠੀਕ ਆ, ਉਹਨੂੰ ਜ਼ਿਆਦਾ ਪਤਾ ਨਹੀਂ ਲੱਗਿਆ।
ਅੱਛਾ
ਉਹਨੇ ਟੀਕੇ ਲਾ ਤੇ ਬੁਖਾਰ ਟੁੱਟ ਗਿਆ, ਚੱਲ ਸੋਜ ਵੀ ਲਹਿ ਗਈ।
ਅੱਛਾ
ਫਿਰ ਇਹ ਸੂਈ ਤਾਂ ਜਿਵੇਂ ਸਹੀ ਆ, ਜਿਵੇਂ ਸੂਆ ਪਸ਼ੂ ਸੂੰਦਾ, ਤੇ ਪਰ ਬੱਚਾ ਆਇਆ ਨਹੀਂ, ਜ਼ੋਰ ਲਾਈ ਗਈ।
ਅੱਛਾ ਅੱਛਾ
ਫਿਰ ਉਹ ਕੱਢਿਆ ਬੱਚਾ, ਹੱਥ ਨਾਲ ਸਵਾਈ, ਪਿੱਠ ਪਰਨੇ ਸੀ।
ਅੱਛਾ, ਪੁੱਠ ਪੈਰਾ ਸੀ,
ਹਾਂ, ਉਹਦੇ ਉਹ ਹੋਇਆ ਬਈ ਆਹ ਗ੍ਰਹਿਣਿਆ ਵਾ।
ਗ੍ਰਹਿਣ ਆਇਆ ਸੀਗਾ।
ਹਾਂ, ਉਹ ਘੁਗਿਆ ਨਹੀਂ ਖਣੀ ਵਿੱਚ ਖਣੀ ਮਰ ਗਿਆ ਤੇ ਕਰਕੇ ਘੁਗਿਆ ਨਹੀਂ ਅੰਦਰੋਂ।
ਅੱਛਾ, ਬੱਚਾ ਐਕਸਪਾਇਰ ਹੋ ਗਿਆ ਇਹਦਾ।
ਹਾਂ, ਪਿੱਠ ਪਰਨੇ ਕੱਟੀ ਸੀਗੀ ਬਹੁਤ ਚੰਗੀ ਜੋਗਰਾਜ ਦੀ।
ਠੀਕ ਹੈ।
ਹਾਂ, ਤੇ ਫਿਰ ਬਸ ਥਣਾਂ ਨੂੰ ਸੋਜ ਹੋ ਗਈ, ਥਣ ਵੀ ਸੁੱਜ ਗਏ ਸੀਗੇ ਬਹੁਤ।
ਆ ਥਣ ਦਾ ਦੇਂਦਾ ਸੁੱਜਿਆ ਵਾ ਹਨਾ।
ਧਾਰ ਬਾਹਲੀ ਟੈਟ ਵਿੱਚੋਂ ਮਸਾਂ ਆਉਂਦੀ ਸੀਗੀ।
ਅੱਛਾ
ਫਿਰ ਉਹ ਡਾਕਟਰ ਤੋਂ ਇੱਥੇ ਟੀਕੇ ਲਵਾਈ ਗਏ, ਡਾਕਟਰ ਥੋੜ੍ਹਾ ਜਿਹਾ ਥਣਾਂ ਦਾ ਘੱਟ ਮਾਹ ਸੀਗਾ।
ਅੱਛਾ ਜੀ,
ਉਹਨੇ ਦੋ ਮਹੀਨੇ ਵਾਂਗੂ ਟਰੀਟਮੈਂਟ ਤਾਂ ਕੀਤਾ ਇਹਦਾ, ਪਰ ਉਹ ਕੋਈ ਸੈੱਟ ਨਹੀਂ ਆਇਆ।
ਲਾ ਦਾ ਉਹ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਉਹਦੇ,
ਸੋਲਾਂ ਸਤਾਰਾਂ ਹਜ਼ਾਰ ਰੁਪਈਏ ਵਾਂਗੂ ਲੱਗ ਗਿਆ।
ਵੀਹ ਹਜ਼ਾਰ ਰੁਪਏ ਗਲਤ ਹੈ ਇਹਦੇ ਉੱਤੇ, ਨਾਲੇ ਸੂਆ ਨਹੀਂ ਦੁੱਧ ਨਹੀਂ ਪੀਤਾ,
ਹਾਂ, ਤੇ ਬਾਕੀ ਸੂਆ ਖਰਾਬ ਹੋ ਗਿਆ, ਨਾਲੇ ਕੱਟੀ ਗਈ।
ਪਰ ਹਿੰਮਤ ਨਹੀਂ ਛੱਡੀ ਵੀ ਇੱਕ ਵਾਰੀ ਹੋਰ ਝੁੱਟ ਦੇਖਣੀ ਹੈ ਜਮਾਂ,
ਹਾਂ, ਇਹਦਾ ਆਇਆ ਚੱਲ ਦੁੱਧ ਨਾ ਵੀ ਦਊ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਕਿਹੜਾ ਹਾਂ ਮੁੱਲ ਲਿਆਂਦੀ ਆ, ਘਰ ਦੀ ਆ ਕੱਟੀ, ਕੋਈ ਚੱਕਰ ਨਹੀਂ ਗਾ, ਸਾਂਭ ਲਾਂਗੇ, ਪਰ ਬੱਚਾ ਨਹੀਂ ਮਾੜਾ ਦੇਣਾ ਇਹਨੇ ਜਿਹੜਾ ਵੀ ਆਊਗਾ।
ਬੱਚੇ ਲੈਣੇ ਆ ਤੋਂ। ਹਾਂ, ਬੱਚਿਆਂ ਦੇ ਬਾਰੇ ਜਿਵੇਂ ਕਹਿੰਦੇ ਹੁੰਦੇ ਵੀ ਜ਼ਮੀਨ ਲੈ ਲਈ, ਚਾਹੇ ਦਾਣਾ ਹੁੰਦਾ ਚਾਹੇ ਨਹੀਂ ਹੁੰਦਾ, ਵੀ ਕਦੇ ਆਪਣਾ ਪੁੱਤ ਪੜੋਤਾ ਉੱਠ ਖੜਿਆ ਬਾਹਲੂਗਾ ਇਹਨੂੰ, ਵੀ
ਆਏ ਹਾਂ ਹਾਂ ਹਾਂ, ਗਾਂ ਬੱਚਾ ਨਾ ਮਾੜਾ ਦੇਵੇ ਇੰਨਾ।
ਇਹਦੇ ਤਾਂ ਬੱਚੇ ਪੰਜਾਹ ਹਜ਼ਾਰ ਦੇ ਵਿਕਣੇ ਆ ਜਾਂ ਹਨਾ।
ਬੱਚੇ
ਤੇ ਕਿੰਨੀ ਕੁ ਉਮੀਦ ਫਿਰ ਸੀਗੀ ਵੀ ਆਪਾਂ ਨੂੰ ਐਤਕੀ ਹੁਣ ਕਿੰਨੇ ਕਿੰਨੇ ਟਾਈਮ ਦੀ ਗੱਭਣ ਹੋ ਗਈ ਹੁਣ ਇਹ?
ਇਹ ਹੁਣ ਸੱਤਾਂ ਮਹੀਨਿਆਂ ਦੇ ਨੇੜ ਹੋ ਗਈ ਹੈ।
ਮੰਨ ਲਾ ਖਰਾਬ ਹੋ ਕੇ ਸੈੱਟ ਕਰਕੇ ਸੱਤਾਂ ਮਹੀਨੇ ਦੁਬਾਰੇ ਗੱਭਣ ਕਰਾ ਲਈ ਆਪਾਂ ਹੁਣ।
ਹਾਂ, ਫਿਰ ਹੁਣੇ ਸ਼ਾਮ ਬਾਲਕੀ ਤੋਂ।
ਕਿਹੜਾ ਟੀਕਾ ਭਰਾਦਾ ਫਿਰ ਐਤਕੀ ਇਹਦੇ? ਸਾਂਭ ਬਾਲਕੀ ਤੋਂ ਐਤਕੀ ਫਿਰ ਆਸ ਉਮੀਦ ਪੂਰੀ ਆ ਹਨਾ।
ਹਾਂ ਹਾਂ, ਚੱਲ ਸੁੱਖ ਰੱਖੇ ਮਹਾਰਾਜ, ਸਿੱਧੀ ਧਾਰੀ ਸੂਬੇ।
ਠੀਕ ਹੈ, ਥੋੜਾ ਜਿਵੇਂ ਕਹਿੰਦੇ ਵੱਡਾ ਚੰਗਾ ਪਸ਼ੂ ਸੁਨੱਖਾ ਫਿਰ ਟੋਕ 'ਚ ਵੀ ਆ ਜਾਂਦਾ ਹਨਾ।
ਹਾਂ, ਖਾਣ ਪੀਣ। ਹਾਂ, ਥੋੜੀ ਕਿਉਂ ਸਾਡੇ ਜਿਵੇਂ ਇੱਥੇ ਕੋਈ ਹਜੇ ਇੰਨੇ ਮੇਲਿਆਂ ਮੂਲਿਆਂ ਤੇ ਬਾਹਲੇ ਕੋਈ ਲੈ ਕੇ ਨਹੀਂ ਗਏ ਗੇ ਆਪਾਂ।
ਠੀਕ ਹੈ, ਤੁਸੀਂ ਗਏ ਫਿਰ ਇਕੱਲੇ?
ਹਾਂ, ਜਾਂ ਸਾਡੇ ਇੱਥੇ ਬਾਬੇ ਲੈ ਕੇ ਜਾਂਦੇ ਆ, ਹੋਰ ਨਹੀਂ ਕੋਈ ਇੰਨੇ ਚੱਲ ਪਰ ਨਿਗਾਹ ਚੜ੍ਹਨੇ ਕੁਛ ਵੀ ਲਾਲਾ, ਬਾਕੀ ਜਾਂ ਆਪਦੇ ਘਰ।
ਅੱਛਾ, ਮੰਨ ਲਾ ਮੇਲੇ ਦੇ ਫਿਰ ਇਹਦੇ ਮਗਰ ਫਿਰਦਾ ਉਹ ਪੰਜਾਹ ਬੰਦਾ ਫੋਟੋਆਂ ਖਰਾਉਂਦੇ ਇਹਦੀਆਂ,
ਹਾਂ ਹਾਂ, ਬਹੁਤ ਫੋਟੋਆਂ ਕਰਾਈਆਂ ਉੱਥੇ ਪੀ ਡੀ ਐਫ ਦੇ ਲੋਕਾਂ ਨੇ, ਕਿ ਸੁਨੱਖੀ ਬਹੁਤ ਸੀ ਤੇ ਖੜਨੀ ਖੁੜਨੀ ਬਹੁਤ ਸੋਹਣੀ ਸੀਗੀ ਇਹਦੀ।
ਜਿਵੇਂ ਉਹ ਕਹਿੰਦੇ ਦਸ ਲੱਖ ਪੰਦਰਾਂ ਲੱਖ ਜੋੜੇ, ਅਣਮੁੱਲੀ ਚੀਜ਼ ਹੈ ਜਮਾਂ ਹਨਾ, ਬੇਤੱਕੀ ਚੀਜ਼ ਆ ਗਈ ਜਮਾਂ।
ਹਾਂ ਹਾਂ, ਬੇਤੱਕੀ।
ਠੀਕ ਹੈ, ਤੇ ਹੁਣ ਆਪਾਂ ਮੂਹਰੇ ਦੇਖਾਂ ਪ੍ਰਦਰਸ਼ਨ, ਰੱਬ ਸੁੱਖ ਲਾਉਂਦਾ ਵੀ ਕੀ ਕਰਦੀ ਆ ਕਰਮ ਵਾਲੀ ਹਨਾ।
ਹਾਂ, ਸਹੀ ਸੂਬੇ, ਥਣ ਸੈੱਟ ਰਹਿਣ ਪਹਿਲੀ ਗੱਲ।
ਤੇ ਸਾਹਣ ਤੇ ਮੱਝ ਕ੍ਰਾਸ ਕਰਾਉਣ ਜਦੋਂ ਮਰਜ਼ੀ ਆ ਜੇ ਬੰਦਾ।
ਹਾਂ, ਫੋਨ ਲਾ ਕੇ ਆ ਜੇ ਆਪਾਂ ਨੂੰ।
ਠੀਕ ਹੈ, ਪੰਦਰਾਂ ਸੌ ਫੀਸ ਆ।
ਹਾਂ, ਪੰਦਰਾਂ ਸੌ।
ਠੀਕ ਹੈ, ਤੇ ਅੱਗੇ ਆਪਾਂ ਤੇਰੀ ਬੱਚੀ ਦੇਖੀ ਜਾਂਦੇ ਆ।
ਹਾਂ,
ਇਹ ਉਮਰ ਕਿੰਨੀ ਕੁ ਹੋ ਗਈ ਇਹਦੀ?
ਇਹ ਚਾਰ ਦੰਦ ਹੋ ਗਈ ਆ ਬੈੜ।
ਚਾਰ ਦੰਦ ਦੀ ਆਪਾਂ ਵੇਚਣੀ ਆ ਹੁਣ ਹਨਾ।
ਹਾਂ,
ਮੰਨ ਲੈ ਹੁਣ ਤਾਂ ਇਹ ਮੰਨ ਕੇ ਚੱਲ ਗੌਰ ਕਰ ਲੇ ਬੰਦਾ, ਇਹ ਵੀ ਬਿਮਾਰੀ ਚ ਆ ਗਈ ਸੀ।
ਸਾਰੇ ਹੀ ਆ ਗਏ ਪਸ਼ੂ ਸਾਰੇ ਟੋਟਲ।
ਸਾਰੇ ਗਾਂਆਂ ਮੱਝਾਂ ਨੂੰ ਸਾਰੇ ਬਿਮਾਰੀ ਹੋ ਗਈ ਸੀ,
ਹਾਂ, ਸਾਰਿਆਂ ਨੂੰ ਕੱਟੇ ਤੋਂ ਲੈ ਕੇ ਮੁੜ ਕੇ ਕੱਟੇ ਤੋਂ ਸ਼ੁਰੂ ਹੋ ਕੇ ਸਾਰੇ ਨਹੀਂ ਆ ਗਏ ਝੋਟੇ।
ਕੱਟੇ ਤੋਂ ਘਰੇ ਆ ਗਈ ਫਿਰ, ਇੱਕ ਉਹਦੇ ਰੁੱਤ ਵਾਲੀ ਬਿਮਾਰੀ ਵਾਲੀ ਸੀ।
ਹਾਂ। ਹਾਂ, ਬਿਮਾਰੀ ਜੀ।
ਠੀਕ ਹੈ, ਤੇ ਇਹਦਾ ਫਿਰ ਰੇਟ ਭਾਂਤਾ ਕੀ ਰੱਖਿਆ ਅੱਜ?
ਇਹ ਪੱਚੀ ਹਜ਼ਾਰ।
ਮਾਨਤਾਨ ਕਰਦੇ ਆ ਵੀ ਮੰਨ ਲਾ ਸਾਹਮਣੇ ਵਾਲਾ ਵੀਰ ਲੈ ਗਿਆ, ਗੱਭਣ ਰਹਿ ਜਾਊਗੀ ਅੱਗੇ।
ਮਾਨਤਾ ਕਰ ਦਾਂਗੇ। ਹਾਂ, ਕਿਉਂ ਦਾਰੂ ਭਰਾਈ ਵੀ ਸੀ ਇਹਦੇ।
ਠੀਕ ਹੈ,
ਇੱਕ ਹੀਟ ਹੁਣ ਇਹਦੀ ਲੰਘਾਤੀ ਆ, ਕੱਲ ਪਰਸੋਂ ਹੀ ਲੰਘੀ ਆ।
ਠੀਕ ਹੈ ਜੀ, ਜਾਇਜ਼ ਗੱਲ।
ਹੁਣ ਗਾਂਹ ਵਾਲੀ ਤੇ ਭਰਾ ਦਿਆਂਗੇ ਠੀਕ। ਹਾਂ।
ਤੇ ਨੰਬਰ ਬੋਲ ਜੀ ਆਪਣਾ ਦੁਬਾਰਾ।
ਬਾਹਠ ਅੱਠ ਸੌ ਚਾਰ ਅਠਾਈ ਜ਼ੀਰੋ ਬਹੱਤਰ।
ਥਣ ਚਾਰ ਹੀ ਆ।
ਚਾਰੇ ਥਾਂ।
ਠੀਕ ਹੈ, ਸੋ ਇਹ ਬੱਚੀ ਹੈਗੇ ਵਿਕਾਊ, ਤੇ ਕਿਸੇ ਨੇ ਸਾਹਣ ਤੋਂ ਮੱਝ ਕ੍ਰਾਸ ਕਰਾਉਣੀ ਆ ਤੇ ਚਾਹੇ ਤੁਹਾਡੇ ਕੋਲ ਨਾਰਮਲ ਮੈਂਹ ਹੈਗੀ, ਇਹ ਤੋਂ ਲਵਾ ਕੇ ਲੈ ਜਾਓ ਵੀ ਰਿਜ਼ਲਟ ਚੰਗਾ ਦਊਗੀ ਜਮਾ। ਬਹੁਤ ਸੋਹਣਾ ਤੁਹਾਨੂੰ ਹੀਰਾ ਦਿਖਾਤਾ ਆਪਾਂ, ਕਿਉਂਕਿ ਸੀਮਨ ਅੱਜ ਕੱਲ੍ਹ ਪੰਜ ਸੌ ਦਾ ਆਪਾਂ ਕਹਿੰਦੇ ਵੀ ਆ ਉਹ ਭਰਾ ਲਿਆ, ਆਹ ਭਰਾ ਲਿਆ, ਕਿੱਥੇ ਅੱਖਾਂ ਸਾਹਮਣੇ ਚੀਜ਼ ਆਪਾਂ ਦੇਖਣੀ ਵੀ ਆਹ ਚੀਜ਼ ਹੈ, ਇਹਦਾ ਬੱਚਾ ਆਪਾਂ ਨੂੰ ਆਉਣਾ ਹੀ ਆਉਣਾ, ਹਨਾ।
ਹਾਂ।
ਸੋ ਪਿੰਡ ਆ ਗਿਆ ਮਾਣੂਕੇ ਗਿੱਲ, ਮੋਹਰਾ ਨਸਲ ਦਾ ਜੋਰਾ ਝੋਟਾ ਮਾਣੂਕੇ ਪਿੰਡ, ਜਿਹਨੂੰ ਮਰਜ਼ੀ ਪੁੱਛ ਲਓ, ਨਾਮੀ ਸਾਹਣ ਅਰਜਨ ਦਾ ਬੱਚਾ ਡਾਇਰੈਕਟ ਜਮਾ। ਮੱਝ ਕ੍ਰਾਸ ਕਰਵਾ ਕੇ ਫਾਇਦਾ ਉਠਾ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।